ਸਾਰਿਆਂ ਨੂੰ ਪਤਾ ਰਾਣਾ ਬਲਾਚੌਰੀਆ ਮਰਡਰ ਕੇਸ ਸੀਗਾ ਉਹਦੇ ਚ ਜਿਹੜੇ ਤਿੰਨ ਅਕਿਊਜ਼ਡ ਫੜੇ ਹੋਏ ਸੀਗੇ ਉਹਨਾਂ ਚੋਂ ਇੱਕ ਜਿਹੜਾ ਅਕਿਊਜ਼ ਸੀਗਾ ਕਰਨ ਪਾਠਕ ਈਲਿਆਸ ਕਰਨ ਡਿਫਾਲਟਰ ਉਹ ਉਹ ਤਕਰੀਬਨ ਕੱਲ ਆਪਣਾ ਕਾਫੀ ਦਿਨਾਂ ਤੋਂ ਉਹਨਾਂ ਦੀ ਪਿਛਲਿਆਂ ਤੋਂ ਸੀਆਈਏ ਦੇ ਵਿੱਚ ਰੱਖੇ ਹੋਏ ਸੀ ਇਹਨਾਂ ਨੂੰ ਸਕਿਉਰਿਟੀ ਰੀਜ਼ਨ ਔਰ ਅੱਗੇ ਇਨਵੈਸਟੀਗੇਸ਼ਨ ਕਰਨ ਦੇ ਲਈ ਕੱਲ ਰਾਤ ਦਾ ਸਮਾਂ ਸੀ ਜਦੋਂ ਇਹਨਾਂ ਨੇ ਇਹਨੇ ਰੌਲਾ ਪਾਇਆ ਵੀ ਮੇਰੀ ਚੈਸਪੇਨ ਦੁਰੀ ਮੈਨੂੰ ਦਰਦ ਹੋ ਰਿਹਾ ਬਹੁਤ ਜ਼ਿਆਦਾ ਕਾਫੀ ਤੇ ਆਪਣੇ ਜਿਹੜੇ ਮੁਲਾਜ਼ਮ ਹੈਗੇ ਆ ਜੀ ਉਹ ਇਹਨੂੰ ਲੈ ਕੇ ਹਸਪੀਟਲ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਇਹਨੇ ਡਰਾਮੇबाजी ਕੀਤੀ ਉੱਥੇ ਗੱਡੀ 'ਚ ਵੀ ਹਾ ਕਰ ਕਰਦਾ ਰਿਹਾ ਤੇ ਅਲਟੀਮੇਟਲੀ ਜਿਹੜੀ ਹੈਗੀ ਹੈ ਗੱਡੀ ਸਾਡੀ ਰੋਕੀ ਗਈ ਉਹਨੂੰ ਦੇਖਣ ਲਈ ਕਿ ਉਹ ਇੱਕ ਡਿਵਾਈਡਰ ਤੇ ਚੜ ਗਈ ਸੀ ਤੁੰਤ ਸੀ 11:15 ਵਜੇ ਦਾ ਵਕਤ ਸੀਗਾ ਜਦੋਂ ਦੇਖਿਆ ਗਿਆ ਤਾਂ ਜਿਹੜੇ ਮੁਲਾਜ਼ਮ ਨੇ ਇਹਦੇ ਹਥਕੜੀ ਲਾਈ ਹੋਈ ਸੀ ਨਾਲ ਉਹਦੇ ਹੱਥ 'ਚੋਂ ਹਥਕੜੀ ਛਡਾ ਕੇ ਖਿੱਚ ਕੇ ਉਹਨੂੰ ਇੰਜਰਡ ਕਰਕੇ ਇਹ ਉੱਥੋਂ ਮੌਕੇ ਤੋਂ ਫਰਾਰ ਹੋ ਗਿਆ ਰਾਤ ਤੋਂ ਹੀ ਇੱਕ ਮੈਸਿਵ ਮੈਨ ਹੰਟ ਅਕ੍ਰੋਸ ਦਾ ਡਿਸਟ੍ਰਿਕਟ ਲਾਂਚ ਕੀਤੀ ਗਈ ਜੀ ਪੂਰੀ ਪ੍ਰੋਪਰਲੀ ਟੀਮਸ ਬਣਾ ਕੇ ਸਾਰੇ ਏਰੀਆ ਦੇ ਵਿੱਚ ਕਵਰ ਕੀਤਾ ਗਿਆ ਜਿਹੜਾ ਆਪਣਾ ਅਲੱਗ-ਅਲੱਗ ਏਰੀਆ 'ਚ ਨਾਕੇ ਲਾਏ ਗਏ ਐਸ ਐਚ ਓ ਸਾਰੇ ਜੀਓਜ਼ ਦੇ ਤੇ ਸਵੇਰੇ ਤਕਰੀਬਨ 6 ਤੋਂ 6.5-7 ਦੇ ਵਿੱਚ ਇਸ ਟਾਈਮ ਦੇ ਵਿੱਚ ਕਿਤੇ ਇਹ ਇੱਥੇ ਪੁਲਿਸ ਪਾਰਟੀ ਨੂੰ ਜਿਹੜਾ ਹੈਗਾ ਇਹ ਕਰਨ ਲਿਖਿਆ ਉਹਨਾਂ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਹ ਪਿੱਛੇ ਭੱਜਿਆ ਤਿੰਨ ਸਾਡੇ ਜਿਹੜੇ ਐਸ ਐਚ ਓਜ਼ ਦੀ ਟੀਮ ਸੀਗੀ ਆਪਣਾ ਇੰਸਪੈਕਟਰ ਯੁਗੇਸ਼ ਕੁਮਾਰ ਐਸ ਐਚ ਓ ਸਿਟੀ ਅਮਨਿੰਦਰ ਤੇ ਨਾਲ ਸੀਆਈਏ ਇਨਚਾਰਜ ਇਹਨਾਂ ਤਿੰਨਾਂ ਨੇ ਜਿਹੜਾ ਹੈਗਾ ਇਹਨੂੰ ਇੱਥੇ ਘੇਰਾ ਪਾਇਆ ਪਰ ਫਿਰ ਵੀ ਇਹਦੇ ਜਦੋਂ ਪਹਿਲਾਂ ਫਾਇਰ ਲੱਗਿਆ ਸ਼ਾਇਦ ਮਿਲਦਾ ਲੱਤ ਦੇ ਵਿੱਚ ਲੱਗਿਆ ਉਸ ਤੋਂ ਬਾਅਦ ਵੀ ਇਹ ਗਿਰਿਆ ਹੋ ਤੇ ਰੁਕਿਆ ਨੇ ਬਿਲਕੁਲ ਵੀ तकरीबन 6 ਤੋਂ 7 라운ਡ ਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਚ ਇਹ ਇੰਜਰਡ ਹੋ ਗਿਆ ਇਹਨੂੰ ਚੱਕ ਕੇ ਜੀ ਇੱਥੇ ਜਿਹੜਾ ਨੀਅਰੈਸਟ ਹਸਪੀਟਲ ਹੈਗਾ ਕੰਬੋਜ ਹਸਪੀਟਲ ਉੱਥੇ ਲੈ ਕੇ ਜਾਇਆ ਗਿਆ 15 ਤੋਂ 20 ਮਿੰਟ ਇਹਦਾ ਉੱਥੇ ਇਲਾਜ ਚੱਲਿਆ ਸੀ ਸੈਮੀ ਕੌਂਸ਼ੀਅਸ ਸੀਗਾ ਕਾਫੀ ਉਦੋਂ ਪਰ ਜਦੋਂ ਨਹੀਂ ਇਹਦਾ ਉਹਨਾਂ ਦਾ ਇਲਾਜ ਹੋਇਆ ਤੇ ਇਹਨੂੰ ਰੈਫਰ ਕੀਤਾ ਗਿਆ ਵੀ ਇਹਨੂੰ ਜਿਹੜਾ ਆਪਣਾ ਸਰਕਾਰੀ ਹਸਪੀਟਲ ਹੈ ਉੱਥੇ ਲੈ ਕੇ ਜਾਇਆ ਗਿਆ ਉੱਥੇ ਜਦੋਂ ਲੈ ਕੇ ਗਏ ਜੀ ਉੱਥੇ ਦੀ ਦੌਰਾਨ ਇਲਾਜ ਡੈਥ ਹੋ ਗਈ ਸੋ ਥਿਸ ਆਹ ਇਹ ਆਰ ਦਾ ਫੈਕਟਸ ਆ ਅਰੇਸਟ ਜਿਹੜਾ ਹੈਗਾ ਜੀ ਅਰੇਸਟ ਇਹਦਾ ਇਹ ਵੈਸਟ ਬੰਗਾਲ ਤੋਂ ਕੀਤਾ ਗਿਆ ਸੀ 3-4 ਦਿਨ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਬਰੀਫ ਕੀਤਾ ਸੀਗਾ ਜੀ ਉਹ ਤਾਂ 3-4 ਦਿਨ ਪਹਿਲਾਂ ਵੈਸਟ ਬੰਗਾਲ ਤੋਂ ਅਰੇਸਟ ਹੋਇਆ ਤਾਂ ਫਿਰ ਫਰਾਰ ਕਿਥੋਂ ਆ ਗਿਆ ਨਹੀਂ ਹਥਿਆਰ ਮੈਂ ਤੁਹਾਨੂੰ ਦੱਸ ਰਿਹਾ ਨਾ ਤਕਰੀਬਨ 6 ਤੋਂ 7 ਘੰਟੇ ਫਰਾਰ ਰਿਹਾ ਹੈ ਇਹ ਤਕਰੀਬਨ ਤਾਂ ਹੁਣ ਇਹਨੇ ਲੱਗੀ ਸੀਗੀ ਜੀ ਹਾਂਜੀ ਹੱਤਕੜੀ ਹਾਂ ਜਿਹੜੀ ਖੋ ਕੇ ਲੈ ਕੇ ਭੱਜਿਆ ਸੀਗਾ ਉਹ ਸੀਗੀ ਇਹਦੇ ਕੋਲ ਇੱਕ ਹੱਤ ਨੇ ਉਹਦੇ ਨਾਲ ਮਤਲਬ ਨਹੀਂ ਹੁਣ ਮੌਕੇ ਤੇ ਉਸ ਟਾਈਮ ਨਹੀਂ ਮਤਲਬ ਇਹ ਵੀ ਇਹਨੇ ਖੋਲੀ ਹੋਵੇ ਕੀ ਕਰਿਆ ਹੋਵੇ ਸਾਨੂੰ ਪਤਾ ਨਹੀਂ ਛੇ ਸਕਦੇ ਘੰਟੇ ਚ ਪਰ ਉਦੋਂ ਜਿਹੜਾ ਹੈਗਾ ਇਹ ਹਿੱਟ ਕਰਕੇ ਜ਼ਰੂਰ ਭੱਜਿਆ ਉਹਦੇ ਨਾਲ ਕੋਈ ਇਹਦੇ ਨਾਲ ਦੇ ਪਤਾ ਲੱਗਿਆ ਜੀ ਪਤਾ ਲੱਗਿਆ ਵੀ ਕਿਨੇ ਭਜਾਇਆ ਸੀਗਾ ਨਹੀਂ ਨਹੀਂ ਉੱਥੇ ਉੱਥੇ ਮੌਕੇ ਤੇ ਕੋਈ ਨਹੀਂ ਸੀਗਾ ਉੱਥੇ ਜਿਹੜੀ ਪੁਲਿਸ ਪਾਰਟੀ ਸੀ ਉਹਦੇ ਤੇ ਹੀ ਹਮਲਾ ਕੀਤਾ ਸੀ ਇਹਨੇ ਬਾਕੀ ਜੇ ਹੁਣ ਇਹਨੂੰ ਕੋਈ ਬਾਅਦ ਚ ਕੋਈ ਸਪੋਰਟ ਮਿਲੀ ਹੋਊਗੀ ਉਹਦੇ ਸੀ ਇਨਵੈਸਟੀਗੇਸ਼ਨ ਦੇ ਦੌਰਾਨ ਕਿਉਂਕਿ ਰਾਤ ਵੀ ਜਦੋਂ ਇਹ ਫਰਾਰ ਹੋਇਆ ਉਹ ਪੁਲਿਸ ਵਾਲਾ ਹੰਦੀ ਸਪਿੰਡਰ ਹੈਗਾ ਮੁੰਡਾ ਉਹਦੇ ਗੋਲੀ ਲੱਗੀ ਸਰ ਇਹ ਫੜਿਆ ਕਿੱਥੇ ਗਿਆ ਇੱਥੋਂ ਭੱਜ ਰਿਹਾ ਸੀ ਕਿ ਇਹ ਕਿਤੇ ਨਹੀਂ ਨਹੀਂ ਇਹ ਫਿਰ ਤੁਹਾਨੂੰ ਮੈਂ ਜਿੱਦਾਂ ਦੱਸ ਰਿਆਂ ਜੀ ਵੀ ਰਾਤ ਤੋਂ ਹੀ ਸਾਰੇ ਡਿਸਟ੍ਰਿਕਟ ਦੇ ਵਿੱਚ ਆਪਾਂ ਨਾਕੇ ਲਗਾ ਕੇ ਅਲੱਗ-ਅਲੱਗ ਜਿਹੜੀਆਂ ਟੀਮਾਂ ਬਣਾ ਕੇ ਐਸ ਐਚ ਓ ਨੂੰ ਦਿੱਤੀਆਂ ਹੋਈਆਂ ਸਿਗੀਆਂ ਨਾਲ ਜਿਹੜੇ ਜਿੰਨੇ ਆਪਣੇ ਇਨਸਪੈਕਟਰ ਵਗੈਰਾ ਲਾਈਨ 'ਚ ਹੈਗੇ ਆ ਡੀ ਪੀ ਓ 'ਚ ਹੈਗੇ ਆ ਉਹ ਸਾਈਬਰ ਕ੍ਰਾਈਮ ਵਾਲੇ ਉਹ ਸਾਰੇ ਫੀਲਡ ਦੇ ਵਿੱਚ ਸੀਗੇ ਤਾਂ ਕਿ ਇਹਨਾਂ ਨੂੰ ਇਹਨੂੰ ਨੈਬ ਕੀਤਾ ਜਾ ਸਕੇ ਤੇ ਉਸੇ ਉਹਦੇ ਦੌਰਾਨ ਜਿਹੜੀ ਮੈਨਹੈਂਡ ਦੇ ਦੌਰਾਨ ਇਹਨਾਂ ਨਾਲ ਜਿਹੜਾ ਹੈਗਾ ਕਾਊਂਟਰ ਕਿੰਨੇਕ ਪੁਲਿਸ ਨਾਸਿਕ ਦਾ ਦਿਨ ਕਿਹਾ ਕਿ ਚੈਸਟ ਪੇਨ ਹੋ ਰਹੀ ਹੈ ਕਿਨੇਕ ਪੁਲਿਸ ਨਾਲ ਗਈ ਹੋਈ ਸੀ ਤਿੰਨ ਤਿੰਨ ਮੁਲਾਜ਼ਮ ਸੀਗੇ ਜਿਹੜੇ ਨਾਲ ਉੱਥੇ ਹੀ ਸੀਗੇ ਜਿਹੜੇ ਇਮੀਡੀਏਟਲੀ ਜਿਹਨਾਂ ਨੇ ਉਹ ਅਟੈਂਡ ਕੀਤਾ ਤੇ ਉਹ ਨਾਲ ਲੈ ਕੇ ਗਏ ਸੀ ਤੇ ਪੁਲਿਸ ਵਾਲੇ ਇੱਥੇ ਦੇਖਿਆ ਇੱਥੇ ਇੰਕਾਊਂਟਰ ਹੋਇਆ ਨਹੀਂ ਜਿੱਥੇ ਹਾਂਜੀ ਕਿੰਨੇ ਰਾਉਂਡ ਫਾਇਰ ਰਾਉਂਡ ਤਕਰੀਬਨ ਇਹਨੇ 600 ਤੋਂ 800 ਕੀਤੇ ਆ ਜੀ 9 ਤੋਂ 10 ਪੁਲਿਸ ਪਾਰਟੀ ਵੱਲੋਂ ਕੀਤੇ ਗਏ ਪਰ ਐਗਜ਼ੈਕਟ ਨਹੀਂ ਹਲੇ ਹੋਰ ਦੇਖ ਲੈਣੇ ਖੋਲ ਕਿੰਨੇ ਪਏ ਆ ਕਿੰਨੇ ਕਿੰਨੇ ਹੋਏ ਉਹ ਤੁਹਾਨੂੰ ਲੱਗ ਤੋਂ ਬਰੀਫ ਕਰ ਦਾਂਗੇ ਪਰ ਇੱਥੇ ਇੱਥੇ ਲੋਕਾਂ ਦੀ ਕੋਸ਼ਿਸ਼ ਕਰ ਰਹੀ ਐ ਸੀ ਜਦੋਂ ਲੈਣੇ ਖੋਲ ਕਿੰਨੇ ਪਏ ਆ ਕਿੰਨੇ ਕਿੰਨੇ ਹੋਏ ਉਹ ਤੁਹਾਨੂੰ ਲੱਗ ਤੋਂ ਬਰੀਫ ਕਰ ਦਾਂਗੇ ਪਰ ਇੱਥੇ ਇੱਥੇ ਲੋਕਾਂ ਦੀ ਕੋਸ਼ਿਸ਼ ਕਰ ਦਵਾ ਇੱਕ ਵਾਰ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਰਾਣਾ ਬਲਾਚੌਰੀਆ ਮਰਡਰ ਕੇਸ ਸੀਗਾ ਉਹਦੇ ਚ ਜਿਹੜੇ ਤਿੰਨ ਅਕਿਊਜ਼ਡ ਫੜੇ ਹੋਏ ਸੀਗੇ ਉਹਨਾਂ ਚੋਂ ਇੱਕ ਜਿਹੜਾ ਅਕਿਊ الیاਸ ਕਰਨ ਡਿਫਾਲਟਰ ਉਹ ਉਹ ਤਕਰੀਬਨ ਕੱਲ ਆਪਣਾ ਕਾਫੀ ਦਿਨਾਂ ਤੋਂ ਉਹਨਾਂ ਦੀ ਪਿਛਲਿਆਂ ਤੋਂ ਸੀਆਈਏ ਦੇ ਵਿੱਚ ਰੱਖੇ ਹੋਏ ਸੀ ਇਹਨਾਂ ਨੂੰ ਸਕਿਉਰਿਟੀ ਰੀਜ਼ਨ ਔਰ ਅਗੇ ਇਨਵੈਸਟੀਗੇਸ਼ਨ ਕਰਨ ਦੇ ਲਈ ਕੱਲ ਰਾਤ ਸਮਾਂ ਸੀ ਜਦੋਂ ਇਹਨਾਂ ਨੇ ਇਹਨੇ ਰੌਲਾ ਪਾਇਆ ਵੀ ਮੇਰੀ ਚੈਸਟ ਪੇਨ ਹੋ ਰਹੀ ਹੈ ਮੈਨੂੰ ਦਰਦ ਹੋ ਰਿਹਾ ਬਹੁਤ ਜ਼ਿਆਦਾ ਕਾਫੀ ਤੇ ਆਪਣੇ ਜਿਹੜੇ ਮੁਲਾਜ਼ਮ ਹੈਗੇ ਆ ਜੀ ਉਹ ਇਹਨੂੰ ਲੈ ਕੇ ਹਸਪੀਟਲ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਇਹਨੇ ਡਰਾਮੇਬਾਜ਼ੀ ਕੀਤੀ ਉੱਥੇ ਗੱਡੀ 'ਚ ਵੀ ਹਾਕਾਰ ਕਰਦਾ ਰਿਹਾ ਤੇ ਅਲਟੀਮੇਟਲੀ ਜਿਹੜੀ ਹੈਗੀ ਹੈ ਗੱਡੀ ਸਾਡੀ ਰੋਕੀ ਗਈ ਉਹਨੂੰ ਦੇਖਣ ਲਈ ਕਿ ਉਹ ਇੱਕ ਡਿਵਾਈਡਰ ਤੇ ਚੜ ਗਈ ਸੀ ਤੁੰਨ ਸੀ 11:30 ਵਜੇ ਦਾ ਵਕਤ ਸੀਗਾ ਜਦੋਂ ਦੇਖਿਆ ਗਿਆ ਤਾਂ ਜਿਹੜੇ ਮੁਲਾਜ਼ਮ ਨੇ ਇਹਦੇ ਹਤਕੜੀ ਲਾਈ ਹੋਈ ਸੀ ਨਾਲ ਉਹਦੇ ਹੱਥ 'ਚੋਂ ਹਤਕੜੀ ਛਡਾ ਕੇ ਖਿੱਚ ਕੇ ਉਹਨੂੰ ਇੰਜਰ ਕਰਕੇ ਇਹ ਉੱਥੋਂ ਮ ਰਾਤ ਤੋਂ ਹੀ ਇੱਕ ਮੈਸਿਵ ਮੈਨਹੰਟ ਅਕ੍ਰੋਸ ਦਾ ਡਿਸਟ੍ਰਿਕਟ ਲਾਂਚ ਕੀਤੀ ਗਈ ਜੀ ਪੂਰੀ ਪ੍ਰੋਪਰਲੀ ਟੀਮਸ ਬਣਾ ਕੇ ਸਾਰੇ ਏਰੀਆ ਦੇ ਵਿੱਚ ਕਵਰ ਕੀਤਾ ਗਿਆ ਜਿਹੜਾ ਆਪਣਾ ਅਲੱਗ-ਅਲੱਗ ਏਰੀਆ ਚ ਨਾਕੇ ਲਾਏ ਗਏ ਐਸ ਐਚ ਓ ਸਾਰੇ ਜੀਓਜ਼ ਦੇ ਤੇ ਸਵੇਰੇ ਤਕਰੀਬਨ 6 ਤੋਂ 6.5 7 ਦੇ ਵਿੱਚ ਇਸ ਟਾਈਮ ਦੇ ਵਿੱਚ ਕਿਤੇ ਇਹ ਇੱਥੇ ਪੁਲਿਸ ਪਾਰਟੀ ਨੂੰ ਜਿਹੜਾ ਹੈਗਾ ਇਹ ਕਰਨ ਦਿਖਿਆ ਉਹਨਾਂ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਹ ਪਿੱਛੇ ਭੱਜਿਆ ਤਿੰਨ ਸਾਡੇ ਜਿਹੜੇ ਐਸ ਐਚ ਓ ਦੀ ਟੀਮ ਸੀਗੀ ਆਪਣਾ ਇੰਸਪੈਕਟਰ ਯੁਗੇਸ਼ ਕੁਮਾਰ ਐਸ ਐਚ ਓ ਸਿਟੀ ਅਮਨਿੰਦਰ ਤੇ ਨਾਲ ਸੀਆਈਏ ਇਨਚਾਰਜ ਇਨਾ ਤਿੰਨਾਂ ਨੇ ਜਿਹੜਾ ਹੈਗਾ ਇਹਨੂੰ ਇੱਥੇ ਘੇਰਾ ਪਾਇਆ ਪਰ ਫਿਰ ਵੀ ਇਹਦੇ ਜਦੋਂ ਪਹਿਲਾ ਫਾਇਰ ਲੱਗਿਆ ਸ਼ਾਇਦ ਮੈਨੂੰ ਲੱਗਦਾ ਲੱਤ ਦੇ ਵਿੱਚ ਲੱਗਿਆ ਉਸ ਤੋਂ ਬਾਅਦ ਵੀ ਇਹ ਗਿਰਿਆ ਹੋਇਆ ਫਾਇਰਿੰਗ ਕਰਦਾ ਰਿਹਾ ਤੇ ਰੁਕਿਆ ਨਹੀਂ ਬਿਲਕੁਲ ਵੀ ਤਕਰੀਬਨ 6 ਤੋਂ 7 ਰਾਉਂਡ ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਜਿਹੇ ਇੰਜਰਡ ਹੋ ਗਿਆ ਇਹਨੂੰ ਚੱਕ ਕੇ ਜੀ ਇੱਥੇ ਜਿਹੜਾ ਨੀਅਰੈਸਟ ਹਸਪੀਟਲ ਹੈਗਾ ਕੰਬੋਜ ਹਸਪੀਟਲ ਉੱਥੇ ਲੈ ਕੇ ਜਾਇਆ ਗਿਆ 15 ਤੋਂ 20 ਮਿੰਟ ਇਹਦਾ ਉੱਥੇ ਇਲਾਜ ਚੱਲਿਆ ਸੀ ਸੈਮੀ ਕੌਂਸ਼ੀਅਸ ਸੀਗਾ ਕਾਫੀ ਉਦੋਂ ਪਰ ਜਦੋਂ ਨਹੀਂ ਇਹਦਾ ਉਹਨਾਂ ਦਾ ਇਲਾਜ ਹੋਇਆ ਤੇ ਇਹਨੂੰ ਰੈਫਰ ਕੀਤਾ ਗਿਆ ਵੀ ਇਹਨੂੰ ਜਿਹੜਾ ਆਪਣਾ ਸਰਕਾਰੀ ਹਸਪੀਟਲ ਹੈ ਉੱਥੇ ਲੈ ਕੇ ਜਾਇਆ ਜਾਵੇ ਉੱਥੇ ਜਦੋਂ ਲੈ ਕੇ ਗਏ ਜੀ ਉੱਥੇ ਦੀ ਦੌਰਾਨ ਇਲਾਜ ਡੈਥ ਹੋ ਗਈ